ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ Sony Singh, ਮੈਂ ਆਸਟ੍ਰੇਲੀਆ ਤੋਂ ਜੀ। ਤੇ ਅੱਜ ਅਸੀਂ ਝੂਮਰ ਟੰਗਣਾ ਆ। ਆਹ ਝੂਮਰ ਪਿਆ ਆ ਜੀ। ਤੇ ਝੂਮਰ ਟੰਗਣ ਦੇ ਵਾਸਤੇ ਸਾਨੂੰ ਥੋੜ੍ਹਾ ਜਿਹਾ ਸਮਾਨ ਚਾਹੀਦਾ ਆ। ਇੱਕ ਇਲੈਕਟ੍ਰੀਕਲ ਵਾਇਰ ਹੁੰਦੀ ਆ, ਇਲੈਕਟ੍ਰੀਕਲ ਵਾਇਰ ਪੁੱਲਰ, ਤੇ ਉਹ ਖਿੱਚਣ ਵਾਇਰ ਪੁੱਲਰ ਲਿਆਉਣ ਦੇ ਲਈ ਸਾਨੂੰ ਬਨਿੰਗ ਜਾਣਾ ਪੈਣਾ ਹੈ ਜੀ। ਤੁਸੀਂ ਸਾਡੇ ਨਾਲ ਐਂਡ ਤੱਕ ਜੁੜੇ ਰਹੋ, ਤੁਹਾਨੂੰ ਸਾਰਾ ਕੁਝ ਦੱਸਾਂਗੇ ਕਿੱਦਾਂ ਝੂਮਰ ਟੰਗਣਾ ਆ, ਕਿੱਦਾਂ ਕੀ ਕਰਨਾ ਆ। ਤੇ ਉਮੀਦ ਕਰਦਾ ਵੀ ਤੁਹਾਨੂੰ ਸਾਡਾ ਬਲੌਗ ਪਸੰਦ ਆਊਗਾ ਜੀ। ਆਪਾਂ ਜਾ ਰਹੇ ਹਾਂ ਬਨਿੰਗ ਜੀ। ਇਹ ਰਸਤਾ ਬਨਿੰਗ ਨੂੰ ਜਾਂਦਾ ਆ, ਦੇਖ ਲਓ ਖੱਬੇ ਸੱਜੇ ਹਰਿਆਲੀ ਹਰਿਆਲੀ। ਮੌਸਮ ਅੱਜ ਥੋੜ੍ਹਾ ਜਿਹਾ ਠੰਡਾ ਆ ਜੀ, ਮੌਸਮ ਵਧੀਆ, ਨਾ ਹੀ ਠੰਡ ਆ ਨਾ ਹੀ ਗਰਮੀ ਆ। ਉਹ ਬਿਲਕੁਲ ਸਿੱਧਾ ਸਾਹਮਣੇ ਦੇਖੋ ਤੁਹਾਨੂੰ ਸਿਟੀ ਦਿਖ ਰਹੀ ਹੈ ਇਹਨੂੰ, ਇਹ ਹੈਗੀ ਮੈਲਬਨ ਸਿਟੀ ਜੀ। ਮੈਂ ਇੱਥੋਂ ਇੱਕ ਮਿੰਟ ਦਾ ਰਸਤਾ, ਇੱਕ ਦੋ ਮਿੰਟ ਦਾ, ਅੱਗੇ ਫਿਰ ਬਨਿੰਗ ਆ ਜਾਣਾ। ਫਿਰ ਤੁਹਾਨੂੰ ਅੱਗੇ ਆਪਾਂ ਦਿਖਾਵਾਂਗੇ ਵੀ ਕੀ ਕੀ ਚੀਜ਼ ਆਪਾਂ ਨੂੰ ਚਾਹੀਦੀ ਆ। ਤੇ ਇਸ ਚੁੱਕੇ ਆ ਬਨਿੰਗ। ਇਹ ਬਨਿੰਗ ਹੈਗਾ, ਬਨਿੰਗ ਵੇਅਰ ਹਾਊਸ ਆ ਜੀ। ਇਹ ਜਿਹਨੂੰ ਯਾਨੀ ਕਿ ਆਪਾਂ ਹਾਰਡਵੇਅਰ ਦਾ ਸਟੋਰ ਕਹਿ ਦਿੰਦੇ ਆ। ਇੱਥੋਂ ਸਾਰਾ ਸਮਾਨ ਮਿਲਦਾ ਆ ਜੋ ਵੀ ਆਪਾਂ ਇੰਡੀਆ ਤੋਂ, ਜਿੱਦਾਂ ਬਨਿੰਗ ਤੋਂ ਇੰਡੀਆ ਜਿਵੇਂ ਆਪਣੇ ਹਾਰਡਵੇਅਰ ਹੁੰਦੇ ਨੇ, ਇੱਥੇ ਪੇਂਟ ਵਗੈਰਾ ਲਗਭਗ ਸਾਰਾ ਕੁਝ ਮਿਲਦਾ ਆ ਜੀ। ਹਾਂਜੀ, ਆਹ ਆਪਾਂ ਬਨਿੰਗ ਦੇ ਵਿੱਚ ਆਪਾਂ ਐਂਟਰ ਕਰ ਗਏ ਹਾਂ ਜੀ। ਇਹ ਸਾਰਾ ਸਮਾਨ ਮਿਲਦਾ ਇੱਥੋਂ ਬਨਿੰਗ ਤੋਂ। ਆਹ ਦੇਖ ਲਓ ਜੀ, ਤੁਹਾਨੂੰ ਅਸੀਂ ਜਾ ਰਹੇ ਹਾਂ ਇਲੈਕਟ੍ਰੀਕਲ ਡਿਪਾਰਟਮੈਂਟ ਦੇ ਵਿੱਚ ਜੀ, ਤੇ ਉੱਥੋਂ ਆਪਾਂ ਸਮਾਨ ਲੈਣਾ ਹੈ ਆਪਣੀ ਝੂਮਰ ਲਾਉਣ ਦੇ ਵਾਸਤੇ ਜੀ। ਮਿਲਦਾ ਆ ਜੀ। ਤੇ ਆਪਾਂ ਨੂੰ ਕਿਹੜੀ ਚੀਜ਼ ਚਾਹੀਦੀ ਮੈਂ ਤੁਹਾਨੂੰ ਦੱਸ ਰਿਹਾ ਜੀ, ਆ ਜਾਓ। ਆਪਾਂ ਨੂੰ ਆਹ ਚੀਜ਼ ਚਾਹੀਦੀ ਹੈ ਜੀ। ਆਹ ਆ ਜੀ, ਇਹਨੂੰ ਕਹਿੰਦੇ ਇਹ ਤਾਰ ਖਿੱਚਣ ਵਾਲਾ ਜੀ। ਇਹ ਆਪਣਾ ਬਿਜਲੀ ਵਾਲੀ ਤਾਰ ਖਿੱਚਣ ਦੇ ਕੰਮ ਆਉਂਦਾ। ਆਪਾਂ ਨੂੰ ਆਹ ਚੀਜ਼ ਚਾਹੀਦੀ, ਆਪਾਂ ਇਹ ਚੀਜ਼ ਲੈਣ ਲਈ ਉਰੇ ਆਏ ਆ ਜੀ। ਇਹਦੀ ਲੋੜ ਆਪਾਂ ਨੂੰ। ਇਹ ਆਪਾਂ ਇੱਕ ਪੀਸ ਲੈ ਲਿਆ। ਥੋੜਾ ਖਾਦ ਦਾ ਵੀ ਚਾਹੀਦਾ ਆ। ਤੇ ਇਹ ਆਪਣਾ ਹੈਗਾ ਵਾਇਰ ਪੁੱਲਰ ਜੀ। ਇਹ ਘਰੇ ਜਾ ਕੇ ਬੂਟਿਆਂ ਖਾਦ ਪਾਉਣੀ ਆ ਜੀ। ਸਮਾਨ ਲੈ ਲਿਆ ਲਗਭਗ, ਆਪਾਂ ਹੁਣ ਚੱਲੇ ਆ ਜੀ। ਆਜੋ ਚੱਲੀਏ ਇੱਧਰ ਫਤਿਹ। ਆਹ ਦੇਖ ਲਓ ਸਾਰੇ, ਇੱਥੋਂ ਬੂਟੇ ਮਿਲਦੇ ਨੇ, ਜਿਹਨੂੰ ਆਪਾਂ ਨਰਸਰੀ ਕਹਿ ਦਿੰਦੇ ਆ ਜੀ। ਫੁੱਲਾਂ ਦੇ ਵੀ ਹੈਗੇ, ਸਬਜ਼ੀਆਂ ਦੇ ਵੀ ਹੈਗੇ, ਜਿਹੜੀ ਚੀਜ਼ ਚਾਹੀਦੀ ਆਪਾਂ ਨੂੰ ਮਿਲ ਜਾਂਦੀ ਹੈ ਇੱਥੋਂ। ਇਹ ਬੂਟਿਆਂ ਵਾਲਾ ਸੈਕਸ਼ਨ ਹੈ ਜੀ। ਇੱਧਰ ਆ ਜਾਓ, ਇੱਧਰ ਇੱਧਰ। ਓਏ ਜਸਲੀਨ, ਆਪਾਂ ਉੱਥੇ ਬਾਹਰ ਹੋਣਾ ਜੋ। ਸਮਾਨ ਲੈ ਕੇ ਆ ਗਏ ਆ ਜੀ। ਤੇ ਆ ਮੇਰੇ ਫਾਦਰ ਸਾਹਿਬ ਨੇ ਝੂਮਰ ਅਸੀਂ ਹੁਣ ਫਿੱਟ ਕਰ ਰਹੇ ਹਾਂ ਅਸੀਂ। ਇਹ ਥੋੜਾ ਕੰਪਲਿਕੇਟਡ ਆ, ਨਾਲ ਇੰਸਟਰਕਸ਼ਨ ਚੰਗੀ ਤਰ੍ਹਾਂ ਮਿਲੀ ਨਹੀਂ ਹੈਗੀ, ਥੋੜਾ ਟਾਈਮ ਲੱਗੂਗਾ। ਜਦੋਂ ਤਿਆਰ ਹੋ ਜਾਊਗਾ ਤੁਹਾਨੂੰ ਸਾਰਾ ਕੁਝ। ਡੈਡੀ, ਕਿੰਨਾ ਕੁ ਟਾਈਮ ਲੱਗੂ ਇਹਨੂੰ ਬਣਨ ਲਈ?
ਇਹਨੂੰ ਲੱਗ ਹੀ ਜਾਣਾ ਜੀ ਘੰਟਾ ਕੁ ਤਾਂ।
ਅੱਛਾ, ਓਕੇ।
ਅਸੈਸਰੀ ਬਹੁਤ ਜ਼ਿਆਦਾ ਇਹਦੀ।
ਅੱਛਾ ਜੀ।
ਤੇ ਹਾਲੇ ਤਾਂ ਸਮਝ ਹੀ ਨਹੀਂ ਆ ਰਿਹਾ ਵੀ ਕਿਹੜੀ ਚੀਜ਼ ਕਿੱਥੇ ਲੱਗਣੀ ਹੈ, ਪਰ ਕੋਈ ਨਹੀਂ, let us try.
ਕੋਈ ਬਣ ਜਾਊਗਾ ਨਾ ਇਹ?
ਹਾਂ, ਫਾਈਨਲੀ ਬਣਾ ਹੀ ਦੇਣਾ ਆਪਾਂ ਨੇ।
ਠੀਕ ਆ ਜੀ। ਡੈਡੀ, ਕਿੰਨਾ ਕੁ ਫਿੱਟ ਹੋ ਗਿਆ ਹੁਣ ਇਹ?
ਇਹ ਜੀ ਤਕਰੀਬਨ ਚਾਲੀ ਪਰਸੈਂਟ ਹੋ ਗਿਆ।
ਅੱਛਾ ਜੀ। ਕਿੰਨਾ ਕੁ ਲੱਗ ਜੂ ਟਾਈਮ ਹੁਣ ਇਹਨੂੰ?
ਹੁਣ ਤਾਂ ਇੱਕ ਘੰਟੇ ਦੇ ਕਰੀਬ ਬਸ ਲੱਗਣਾ ਇਹਨੂੰ।
ਅੱਛਾ ਜੀ।
ਫਿਰ ਆਪਾਂ ਦੁਬਾਰਾ ਟੰਗਣਾ ਸ਼ੁਰੂ ਕਰਾਂਗੇ ਇਹਨੂੰ।
ਠੀਕ ਆ ਜੀ। ਬਹੁਤ ਤਾਂ ਥੋੜ੍ਹਾ ਹੀ ਰਹਿ ਗਿਆ ਨਹੀਂ?
ਹਾਂ, ਬਹੁਤ ਸੋਹਣਾ ਲੱਗ ਰਿਹਾ ਵੈਸੇ ਇਹ।
ਅੱਛਾ ਜੀ।
ਬਿਲਕੁਲ ਨਵਾਂ ਆਈਡੀਆ ਇਹਦਾ।
ਠੀਕ ਆ ਜੀ।
ਜਦ ਪੂਰਾ ਤਿਆਰ ਹੋ ਗਿਆ ਨਾ, ਫਿਰ ਤਾਂ ਗੁਆਂਢੀ ਵੀ ਦੇਖਣ ਆਉਣਗੇ।
ਹਾਂਜੀ। ਅੱਛਾ ਜੀ।
ਹਾਂ।
ਹਾਂ, ਠੀਕ ਆ ਜੀ। ਠੀਕ ਹੈ ਜੀ। ਆਹ ਲਗਭਗ ਤਿਆਰ ਹੋ ਚੁੱਕਿਆ ਜੀ। ਇਹ ਲਗਭਗ ਸੱਤਰ ਕੁ ਪਰਸੈਂਟ ਤਿਆਰ ਹੈ, ਰੈਡੀ ਹੈ ਜੀ। ਬਸ ਥੋੜ੍ਹਾ ਟਾਈਮ ਲੱਗ ਰਿਹਾ ਇਹਨੂੰ ਤੇ ਬਰੀਕੀ ਦਾ ਕੰਮ ਹੈ ਇਹ ਜੀ।
ਬਹੁਤ ਬਰੀਕੀ ਦਾ ਕੰਮ ਹੈ, ਮਿਹਨਤ ਬਹੁਤ ਆ ਰਹੀ ਹੈ ਇਹ ਤੇ।
Claustrophobia, don't watch this because this
ਪਰ ਲੱਗੇ ਹੋਏ ਆ, ਬਣਾ ਕੇ ਸਾਹ ਲਵਾਂਗੇ।
ਹਾਂਜੀ, ਲੱਗ ਜਾਣਾ ਇਹ ਇਹ ਥੋੜਾ ਟਾਈਮ ਲੱਗਦਾ ਪਰ ਬ- ਬਣ ਜਾਊਗਾ।
ਬਸ ਇਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਆ ਟੰਗਿਆ ਹੋਇਆ ਵੀ ਕਿੱਦਾਂ ਲੱਗਦਾ। ਤੇ ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ ਵੱਧ ਤੋਂ ਵੱਧ।
ਲੈ ਘੁਮਾਓ ਤਾਂ ਜੀ।
We are successful. ਸਾਡਾ ਸਾਰਾ ਕੰਮ ਰੈਡੀ ਹੋ ਗਿਆ, ਕਨੈਕਸ਼ਨ ਹੋ ਗਏ। ਬਸ ਹੁਣ ਲਾਸਟ ਸਟੈਪ, ਪੌੜੀ ਤੇ ਚੜ੍ਹ ਕੇ ਇਹਨੂੰ ਟੰਗ ਦੇਣਾ ਤੇ ਆਪਾਂ ਜਗਾਵਾਂਗੇ।
ਅੱਛਾ ਜੀ।
ਤੁਸੀਂ ਵੀ ਦੇਖਿਓ, ਅਸੀਂ ਵੀ ਦੇਖਾਂਗੇ।
ਠੀਕ ਹੈ ਜੀ। ਬਸ ਕਿੰਨਾ ਕੁ ਟਾਈਮ ਲੱਗੂ ਹੋਰ ਇਹਨੂੰ?
ਬਸ ਪੰਦਰਾਂ ਮਿੰਟ, ਰੰਗ ਬਰੰਗੀਆਂ ਲਾਈਟਾਂ ਫਿਰ ਜਗਦੀਆਂ ਦੇਖਿਓ।
ਅੱਛਾ ਜੀ, ਠੀਕ
ਫਿਰ ਸ਼ਾਮ ਨੂੰ ਆਪਾਂ ਇਹਦੀ ਪਾਰਟੀ ਕਰਾਂਗੇ ਝੂਮਰ ਦੀ।
ਠੀਕ ਆ ਜੀ, thank you. ਹਾਂਜੀ, ਬਸ ਇਹ ਬਸ ਲਗਭਗ ਤਿਆਰ ਹੋ ਗਿਆ ਜੀ ਇਹ ਝੂਮਰ, ਬਸ ਲੱਗ ਗਿਆ, ਫਿਟਿੰਗ ਵੀ ਹੋ ਗਈ ਆ, ਸਾਰਾ ਕੁਝ ਫਿੱਟ ਆ ਗਿਆ। ਬਸ ਠੀਕ ਹੈ ਜੀ, ਬੈਲੈਂਸ ਵੀ ਹੈਗਾ ਆ।
ਬਿਲਕੁਲ ਜਗਮਗ ਜਗਮਗ ਕਰਦਾ।
ਹਾਂਜੀ, ਹਾਂ, ਠੀਕ ਹੋ ਗਿਆ। ਇਹਦੇ ਤਿੰਨ ਲਾਈਟਾਂ ਜਗਦੀਆਂ ਨੇ ਤਿੰਨ ਤਰ੍ਹਾਂ ਦੀਆਂ ਜੀ।
Very nice.
ਹਾਂਜੀ, ਬਸ ਹਾਂ, ਹਾਂਜੀ, ਬਸ ਓਕੇ ਆ ਜੀ, ਬਸ ਰੈਡੀ ਹੈ ਜੀ।
ਘਰ ਦੀ ਲੁੱਕ ਹੀ ਘਰ ਦੀ ਲੁੱਕ ਹੀ ਚੇਂਜ ਹੋ ਗਈ। ਬਹੁਤ ਵਧੀਆ। ਓਕੇ।
ਹਾਂਜੀ, ਚਲੋ ਗਾਇਸ, ਆ ਫਾਈਨਲੀ ਅਸੀਂ ਆਪਣਾ ਝੂਮਰ ਲਾਤਾ ਆ। ਤੁਸੀਂ ਦੇਖੋ ਤੁਹਾਨੂੰ ਕਿੱਦਾਂ ਲੱਗਦਾ ਆ। ਡੈਡੀ ਨੇ ਜਾਣੀ ਕਿ ਸਾਰਾ ਕਰਤਾ ਹੈ ਜੀ, ਦੇਖ ਲਓ ਜੀ। ਤੇ ਦੋ ਤਿੰਨ ਘੰਟੇ ਲੱਗ ਗਏ ਲੱਗਦੇ ਨਾ, ਹਨਾ ਡੈਡੀ? ਇੰਨਾ ਕੁ ਲੱਗ ਗਿਆ ਨਾ ਟਾਈਮ?
ਬਿਲਕੁਲ ਬਿਲਕੁਲ, ਬਹੁਤ ਸੋਹਣਾ ਲੱਗ ਰਿਹਾ।
ਕਿੱਦਾਂ ਲੱਗਿਆ ਇਹ? ਹਨਾ ਜੀ, ਫਾਈਨਲੀ ਅਸੀਂ ਕਾਮਯਾਬ ਹੋ ਗਏ ਆਪਣੇ ਕੰਮ 'ਚ।
ਕਾਮਯਾਬ ਹੋ ਗਏ।
ਬਹੁਤ ਮਿਹਨਤ ਲੱਗੀ ਇਹਨੂੰ ਕਰਨ ਨੂੰ ਜੀ।
ਤੇ ਫੇਰ ਲਾਉਣਾ ਹੋਊਗਾ, ਅਗਲੀ ਵਾਰ ਸਾਨੂੰ ਅੱਧਾ ਟਾਈਮ ਲੱਗਣਾ।
ਹਾਂਜੀ, ਠੀਕ ਆ ਜੀ, ਓਕੇ।
Okay, thank you.